कौन है, कौन है? पापा। आ, तेरी घर से क्यों निकल गई? तुझे ढूंढ रहे थे तेरे को।
कहाँ
मिलो।
मंदिर गई होगी उसी तरह घूम।
ਭੈਣ ਗੁੰਗੀ ਤੇ ਬੋਲੀ ਸੀ, ਪਰ ਤੁਹਾਡੀਆਂ ਦੁਆਵਾਂ ਨੇ ਅੱਜ ਉਹਦਾ ਪਰਿਵਾਰ ਮਿਲਾਤਾ। ਉਹਦੀ ਮਾਸੀ, ਉਹਦੇ ਘਰ ਵਾਲਾ ਤੇ ਉਹਦੇ ਪਰਿਵਾਰਕ ਮੈਂਬਰ ਆਏ ਨੇ। ਇਹ ਉਹ ਲੋਕ ਨੇ, ਚਾਹੇ ਗਰੀਬ ਜ਼ਰੂਰ ਆ, ਪਰ ਅੱਜ ਵੀ ਆਪਣਿਆਂ ਦੀ ਕਦਰ ਕਰਦੇ ਨੇ, ਆਪਣਿਆਂ ਨੂੰ ਪਿਆਰ ਕਰਦੇ ਨੇ। आगे पीछे कहीं निकल जाती दूर तो पता नहीं कब मिलती, कहाँ चली जाती।
भैया
बच्चा इसके कुछ छीन के ले जाते इससे बच्चा।
हाँ, बहुत ढुलाई किया, तीन दिन से हम लोग रोटी खाना तक का नहीं।
ਤੇ ਅੱਜ ਇਹ ਭੈਣ, ਜਿਹਦਾ ਨਾਮ ਮੀਨੂ ਆ, ਆਪਣੇ ਘਰ ਆਪਣੇ ਪਰਿਵਾਰ ਚੱਲੀ ਆ। ਨਿੱਕਾ ਜਿਹਾ ਬੱਚਾ ਫਟਾਫਟ ਆਪਣੇ ਬਾਪ ਦੀ ਗੋਦੀ ਚੜ ਗਿਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਜਿਹੜੀਆਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤੁਹਾਡੀਆਂ ਦੁਆਵਾਂ ਅਸੀਸਾਂ। ਅੱਜ ਇੱਕ ਗੁੰਗੀ ਭੈਣ ਜਿਹੜੀ ਸਾਨੂੰ ਕੱਲ ਮਿਲੀ ਸੀਗੀ, ਜਿਹੜੀ ਆਪਣਾ ਨਾਂ ਉਹਦੀ ਬਾਂਹ ਦੇ ਉੱਤੇ ਲਿਖ ਗੁਦਵਾਇਆ ਹੋਇਆ ਸੀਗਾ ਮੀਨੂ, ਤੇ ਅੱਜ ਉਹਦਾ ਘਰ ਲੱਭ ਗਿਆ। ਉਹਦਾ ਪਤੀ ਆ ਰਜਿੰਦਰਾ। ਤੁਹਾਡਾ ਨਾਂ ਰਜਿੰਦਰਾ ਹੈ?
हाँ, राजेंद्र।
ਰਾਜਿੰਦਰਾ ਮਿਲ ਗਿਆ ਵਾ ਜੀ, ਆਪਣੀ ਵਾਈਫ ਨੂੰ ਮਿਲਣ ਵਾਸਤੇ ਆਇਆ ਵਾ। ਹਾਂ, ਕੌਣ ਹੈ, ਕੌਣ ਹੈ, कौन है मीना? पापा। आ, तेरी घर से क्यों निकल गई? तुझे ढूंढ रहे थे तेरे को।
कहाँ
मिलो।
मंदिर गई होगी उसी तरह घूम।
आगे भी चली जाती है, घूम जाती है। आप क्या लगते हो? मासी। मिलो आके, मिलो मासी को, मिलो मिलो। ये तो भगवान की कृपा होगी, आगे पीछे कहीं निकल जाती दूर तो पता नहीं कब मिलती, कहाँ चली जाती।
भैया
बच्चा इसके कुछ छीन के ले जाता इससे बच्चा।
हाँ, बहुत ढुलाई किया, तीन दिन से हम लोग रोटी खाना तक का नहीं खाए।
कहाँ रहते हो आप लोग?
हुआ।
चंदन।
चंदन नगर।
हाँ।
ये बता भी रही थी, नहर के ऊपर है ना चंदन नगर। हाँ, ये बता रही थी नहर का एरिया बता रही, ठे- ठेका बता रही, शराब का ठेका है वहाँ कोई, वो भी बता रही थी।
हाँ है।
शराब का ठेका भी है, पेट्रोल पंप है, मल्ली पैलेस वाला का है।
बुढ़े दरिया के हैं, मल्ली पैलेस वाला का है।
हाँ जी, उन्हीं के
ये इशारों से कुछ बता रही थी, हमें समझ नहीं सी आ रही क्या बोल रही है जी।
हाँ। हम्म,
कोई बात नहीं, कोई बात नहीं, मिल गया अब तो घर।
हम्म,
इसका दिमाग का ही नहीं आया कि अपने कमरा पे गई घूम के।
इसको लिखना पढ़ना तो आता है कि नहीं?
हाँ,
तो वो भी कल तो हाथ पे लिखती थी, बस थोड़ा सा नाम। ये पाँच सौ तीस रुपए इसके पास थे जो पैसा है ना, ये लीजिए।
हाँ।
हाँ, ये हफ्ते।
तो ਆਪ ਕਿਆ ਕੰਮ ਕਰਤੇ ਹੋ?
प्लम्बर वाला काम करते हैं।
ਪਲੰਬਰ ਦਾ ਕੰਮ ਕਰਤੇ ਹੋ। ਤੇ ਇਹ ਭੈਣ ਗੁੰਗੀ ਤੇ ਬੋਲੀ ਸੀ, ਪਰ ਤੁਹਾਡੀਆਂ ਦੁਆਵਾਂ ਨੇ ਅੱਜ ਉਹਦਾ ਪਰਿਵਾਰ ਮਿਲਾਤਾ।
हम्म,
ਉਹਦੀ ਮਾਸੀ, ਉਹਦੇ ਘਰ ਵਾਲਾ ਤੇ ਉਹਦੇ ਪਰਿਵਾਰਕ ਮੈਂਬਰ ਆਏ ਨੇ, ਸਾਰੇ ਅੱਖਾਂ ਭਰੀ ਖੜੇ ਨੇ, ਕਿਉਂਕਿ ਇਹ ਉਹ ਲੋਕ ਨੇ ਚਾਹੇ ਗਰੀਬ ਜ਼ਰੂਰ ਆ ਪਰ ਅੱਜ ਵੀ ਆਪਣਿਆਂ ਦੀ ਕਦਰ ਕਰਦੇ ਨੇ, ਆਪਣਿਆਂ ਨੂੰ ਪਿਆਰ ਕਰਦੇ ਨੇ।
हाँ बेटा। हाँ।
ਤੇ ਨਹੀਂ ਤਾਂ ਸਾਡੇ ਪਰਿਵਾਰ 'ਚ ਇਸ ਤਰ੍ਹਾਂ ਦੇ ਵੀ ਮੈਂਬਰ ਨੇ ਜਿਹੜੇ ਕਰੋੜਾਂਪਤੀ ਧੀਆਂ ਪੁੱਤ ਨੇ ਉਹਨਾਂ ਦੇ, ਪਰ ਕੋਈ ਦੇਖਣ ਨਹੀਂ ਆਉਂਦਾ, ਕੋਈ ਪੁੱਛਣ ਨਹੀਂ ਆਉਂਦਾ।
हाँ बेटा। हाँ। वो हेलो।
ਤਾਂ ਦੇਖੋ, ਕੱਲ ਰਾਤ ਹੀ ਵੀਡੀਓ ਸ਼ੇਅਰ ਕੀਤੀ ਸੀ, ਅੱਜ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਇਹ ਪਰਿਵਾਰ ਪਹੁੰਚ ਗਿਆ ਲੈਣ।
हाँ बेटा।
ਇਹ ਅੱਜ ਵੀ ਗਰੀਬੀ ਤਾਂ ਜ਼ਰੂਰ ਆ, ਪਰ ਦਿਲਾਂ ਦੇ ਵਿੱਚ ਇੱਕ ਦੂਜੇ ਦੇ ਲਈ ਦਰਦ ਵੀ ਹੈਗਾ ਵਾ।
हम्म,
ਤੇ ਜਿਵੇਂ ਜਿਵੇਂ ਲੋਕ ਸੁੱਖ ਸਹੂਲਤਾਂ ਮਾਣੀ ਜਾਂਦੇ ਆ, ਸਭ ਕੁਝ ਮਿਲੀ ਜਾਂਦਾ, ਕੋਠੀਆਂ, ਕਾਰਾਂ, ਵੱਡੇ ਵੱਡੇ ਕਾਰੋਬਾਰ, ਪਰ ਆਪਣਿਆਂ ਨੂੰ ਭੁੱਲਦੇ ਜਾ ਰਹੇ ਹਾਂ ਅਸੀਂ, ਆਪਣੀਆਂ ਜੜ੍ਹਾਂ ਨਾਲ ਟੁੱਟਦੇ ਜਾ ਰਹੇ ਹਾਂ।
हाँ। करो।
ਤੇ ਇਸ ਭੈਣ ਦਾ ਪਰਿਵਾਰ ਲੱਭ ਗਿਆ ਜੀ।
वो।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਔਰ ਸ਼ੁਕਰੀਆ ਉਹ ਵੀਰ ਦਾ ਜਿਹਨੇ
हम्म, हाँ, वो
ਇਸ ਭੈਣ ਨੂੰ ਇੱਥੇ ਤੱਕ ਪਹੁੰਚਾਇਆ। ਤੇ ਅੱਜ ਇਹਦੇ ਆਪਕੇ ਪਾਸ ਆ ਗਏ ਥੇ ਜੀ ਲੋग, कैसे आपको पता चला?
ऐसे ऑटो ऑटो से पता है।
ये रास्ता में पावा।
ਇਹ ਮੁੱਖ ਦਰਿਆ ਤੇ ਹੈਗਾ ਜੀ ਸਾਡਾ ਵੀ ਘਰ, ਰੋਡ ਤੇ ਹੀ।
ये बुग्गी वाले को बता के
ਅਸੀਂ ਬਾਹਰ ਬੈਠੇ ਸੀਗੇ,
हम्म।
आए थे, हम बुग्गी वाले के पास पहुंचे जाके, तो
ਰੋਟੀ ਤਿਆਰ
हाँ,
बुग्गी वाले ने इनका एड्रेस मेरे को पूरा बताया, तो मैं शाम को पहुंचा जाके इनके घर पे।
हाँ, पूरा बता तो।
आप क्या लगते हो इसके?
मैं बहनोई लगता हूँ।
मेरे नहीं।
बहनों ही लगते हो।
ਹਾਂਜੀ, ਮੈਂ ਜਿਵੇਂ ਸ਼ਹਿਰ 'ਚ ਘੁੰਮ ਰਿਹਾ ਸੀਗਾ, ਥਾਂ ਥਾਂ ਤੇ ਪ੍ਰਚਾਰ ਕਰ ਰਿਹਾ ਸੀਗਾ ਬਈ ਮੇਰਾ ਥਾਂ ਠਿਕਾਣਾ ਉੱਥੇ ਹੈਗਾ, ਤੇ ਜੇ ਕੋਈ ਮਿਲੇ ਤਾਂ ਤੇ ਜ਼ਰੂਰ ਦੱਸਿਓ, ਭੇਜਿਓ।
जो एड्रेस ना बताते तो मैं कहाँ ढूंढ पाता।
हम्म।
हम्म,
ਤੇ ਇਹਨਾਂ ਨੇ ਕਿਸੇ ਘੋੜੇ ਬੁੱਗੀ ਵਾਲੇ ਨੇ ਦੱਸਿਆ ਬਈ ਗੋਪਾਲ ਨਗਰ ਰਹਿੰਦਾ ਛੋਟੀ ਹੈਬੋਵਾਲ, ਉੱਥੇ ਜਾਓ।
चलो, बहुत बहुत धन्यवाद आपका भी भाई साहब, आप इनके लिए भगवान की तरह आए हो और इनका मदद किया है आपने, इनको आज यहाँ भी लेके आए हो, आपका बहुत बहुत धन्यवाद। ਤਾਂ ਇਸ ਤਰ੍ਹਾਂ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਬਹੁਤ ਪਰਿਵਾਰਾਂ ਨੂੰ, ਬਹੁਤ ਮਾਵਾਂ ਨੂੰ ਆਪਣੇ ਬੱਚਿਆਂ ਨਾਲ, ਬਹੁਤ ਸਾਰੇ ਬੱਚਿਆਂ ਨੂੰ ਆਪਣੇ ਮਾਂ-ਬਾਪ ਨਾਲ ਮਿਲਾਉਣ 'ਚ ਸਹਾਈ ਹੁੰਦੀਆਂ। ਤੇ ਅੱਜ ਇਹ ਭੈਣ ਜਿਹਦਾ ਨਾਮ ਮੀਨੂ ਆ, ਆਪਣੇ ਘਰ ਆਪਣੇ ਪਰਿਵਾਰ ਚੱਲੀ ਆ। ਨਿੱਕਾ ਜਿਹਾ ਬੱਚਾ ਫਟਾਫਟ ਆਪਣੇ ਬਾਪ ਦੀ ਗੋਦੀ ਚੜ੍ਹ ਗਿਆ। ਤੇ ਇਹ ਅਰਦਾਸ ਕਰਿਓ ਇਹਨਾਂ ਦੇ ਆਉਣ ਵਾਲੇ ਜੀਵਨ ਵਾਸਤੇ। खुशी। हाँ माँ, नाम तो पढ़ा था हमने, पर नंबर भी लिखवाओ आप इसके ऊपर ना। आपका मोबाइल नंबर है आपके पास? अपना मोबाइल का नंबर भी इसके हाथ पे गुदवा दो। आगे से इधर उधर थोड़ा जाएगी, तुरंत फोन आ जाएगा आपको, ठीक है? एक ही नंबर रखना आपने, नंबर नहीं बदली करना, और वो नंबर इसकी बाजू पे गुदवा दो। जहाँ से मुल- अपना सराभा नगर से गुदवा देते हैं हम लोग, वहाँ चले जाइए आप, वो टैटू बनाकर लिख देंगे इसके ऊपर नंबर आपका, पूरा एड्रेस भी लिख देंगे। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।